ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਧੀਮਾਨ
ਤੇ ਮੈਂ ਜਿੰਨੀ ਮਰ ਜਾਣੀ।
ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਸੈਰ ਰਾਜਸਥਾਨ ਦੀ ਦੇ ਵਿੱਚ। ਔਰ ਸੈਰ ਕਰਦੇ ਕਰਦੇ ਅਸੀਂ ਪਹੁੰਚ ਗਏ ਹਾਂ ਸ਼੍ਰੀ ਗੰਗਾਨਗਰ।
ਤੇ ਬਿਲਕੁਲ ਪ੍ਰਦੀਪ, ਗੰਗਾ ਨਗਰ ਤੋਂ ਚੱਲੇ ਸੀ ਆਪਾਂ ਬਾਹਰ ਨੂੰ ਨਿਕਲ ਕੇ ਕਿ ਅਸੀਂ ਦੇਖੀਏ ਕਿ ਸਾਨੂੰ ਅੱਜ ਕੀ ਮਿਲੂਗਾ ਖਾਸ ਜਿਹਦੇ ਉੱਤੇ ਅਸੀਂ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰ ਸਕੀਏ।
ਜੀ।
ਤੇ ਜਿਹੜੀ ਥਾਂ ਤੇ ਅਸੀਂ ਖੜੇ ਆ, ਇੰਨਾ ਮੈਂ ਦੱਸ ਦਿੰਨੀ ਆ, NH 62 ਆ, ਸੂਰਤਗੜ੍ਹ ਰੋਡ ਵੀ ਇਹਨੂੰ ਕਹਿ ਦਿੰਦੇ ਆ।
ਜੀ।
ਤੇ ਉਹਦੇ ਉੱਤੇ ਇਹ ਬਣਿਆ ਹੋਇਆ ਇੱਕ ਕਮਰਸ਼ੀਅਲ ਆਊਟਲੈਟਸ ਦਾ ਬਹੁਤ ਹੀ ਖੂਬਸੂਰਤ ਇੱਕ ਮਾਲ ਵੀ ਨਹੀਂ ਆਪਾਂ ਇਹਨੂੰ ਕਹਿ ਸਕਦੇ, ਕਿਉਂਕਿ ਮਾਲ ਦੇ ਵਿੱਚ ਤਾਂ ਇੰਡੋਰ ਜ਼ਿਆਦਾ ਹੁੰਦਾ ਆ, ਤੇ ਇਹਨੂੰ ਆਪਾਂ ਕਮਰਸ਼ੀਅਲ ਯੂਨਿਟ ਹੀ ਕਹਿ ਸਕਦੇ ਆ।
ਜੀ। ਜੀ ਜੀ ਜੀ।
ਜੇ ਹੋਰ ਕੋਈ ਤੇਰੇ ਕੋਲ ਇਹਦਾ ਨਾਂ ਆਂਦਾ ਤਾਂ ਦੱਸ,
ਦੇਖੋ ਜੀ, ਮੈਂ ਤਾਂ
ਕਿਉਂਕਿ ਇਸ ਟਾਈਮ ਮੇਰਾ ਦਿਮਾਗ ਕੰਮ ਨਹੀਂ ਕਰ ਰਿਹਾ, ਗਰਮੀ ਇੰਨੀ ਆ, ਧੁੱਪ ਬਹੁਤ ਆ ਤੇ ਸਾਡੇ ਸਿਰ ਵੀ ਨੰਗੇ ਆ।
ਧੁੱਪ ਬਹੁਤ ਹੈ।
ਤੁਸੀਂ ਕਹਿੰਦੇ ਹੋਵੋਗੇ ਜੇ ਸਿਰ ਨੰਗੇ ਆ ਤਾਂ ਚੁੰਨੀ ਜਿਹੜੀ ਗਲ 'ਚ ਪਾਈ ਆ ਇਹ ਸਿਰ ਤੇ ਲੈ ਲਾ। ਤੇ ਹਾਂ ਪ੍ਰਦੀਪ,
ਅੱਛਾ ਦੋਸਤੋ, ਆਪਾਂ ਜਦੋਂ ਵੀ ਰਾਜਸਥਾਨ ਦਾ ਨਾਂ ਲੈਂਦੇ ਆ ਜਾਂ ਸ਼੍ਰੀ ਗੰਗਾਨਗਰ ਦਾ ਨਾਂ ਲੈਂਦੇ ਆ, ਆਪਾਂ ਨੂੰ ਇਦਾਂ ਲੱਗਦਾ ਵੀ ਜਦੋਂ ਜਾਵਾਂਗੇ ਸਾਨੂੰ ਜਾਂ ਤਾਂ ਖੇਤ ਮਿਲਣਗੇ ਜਾਂ ਟਿੱਬੇ ਮਿਲਣਗੇ ਜਾਂ ਮਿੱਟੀ ਮਿਲੂਗੀ,
ਮਿੱਟੀ ਦੇ ਨਾਲ ਨਾਲ ਪ੍ਰਦੀਪ ਜ਼ਿਆਦਾ ਹੁੰਦਾ ਕਿ ਰੇਤਲੀ ਰੇਤਾ ਜਿਹੜੀ ਆ ਉਹ ਸਾਡੇ ਦਿਮਾਗ ਵਿੱਚ ਆਉਂਦੀ ਆ ਕਿ ਰਾਜਸਥਾਨ ਇੰਟਰ ਹੁੰਦਿਆਂ ਹੀ ਰੇਤਾ ਜਿਹੜੀ ਸਾਨੂੰ ਮਿਲਣ ਨੂੰ ਆ, ਤੇ ਜਿਹੜੇ ਸਾਡੇ ਆਹ ਝਾਟੇ ਨੰਗੇ ਕੀਤੇ ਆ ਇਹ ਰੇਤੇ ਦੇ ਨਾਲ, ਤੇ ਫ੍ਰੀ ਦਾ ਪਾਊਡਰ ਜਿਹੜਾ ਹੈਗਾ ਆ ਨਾ ਉਹ ਮਿਲੂਗਾ।
ਰੇਤਾ ਜ਼ਿਆਦਾ ਹੋ। ਬਿਲਕੁਲ ਇਹੀ ਆਪਾਂ ਨੂੰ ਲੱਗਦਾ ਆ। ਪਰ ਦੋਸਤੋ, ਰਾਜਸਥਾਨ ਜੋ ਹੈ ਉਹ ਹੁਣ ਫਿਲਮਾਂ ਵਾਲਾ ਰਾਜਸਥਾਨ ਨਹੀਂ ਰਿਹਾ ਜੋ ਆਪਾਂ ਵੇਖਦੇ ਸੀਗੇ ਕਿ ਕੱਚੇ ਮਕਾਨ ਜਾਂ ਇਹ ਉਹ ਸਾਰੀਆਂ ਚੀਜ਼ਾਂ ਆਪਾਂ ਵੇਖਦੇ ਸੀਗੇ ਜਾਂ ਕਿਤਾਬਾਂ ਜੋ ਪੜ੍ਹੀਆਂ ਸੀਗੀਆਂ। ਹੁਣ ਇਹ ਅਗਰ ਸ਼੍ਰੀ ਗੰਗਾਨਗਰ ਦੀ ਗੱਲ ਕਰੀਏ ਤਾਂ ਇਸ ਜਗ੍ਹਾ ਨੇ ਬਹੁਤ ਜ਼ਿਆਦਾ ਡਿਵੈਲਪਮੈਂਟ ਕਰਦੀ ਹੈ ਔਰ ਇਸ ਦੀ ਜਿਉਂਦੀ ਜਾਗਦੀ ਉਦਾਹਰਨ ਤੁਹਾਨੂੰ NH 62 ਇੱਥੇ ਵੇਖਣ ਨੂੰ ਮਿਲ ਹੀ ਰਿਹਾ। ਤੁਸੀਂ ਵੇਖੋਗੇ, ਤੁਹਾਨੂੰ ਇਹ ਨਜ਼ਾਰਾ ਵੇਖ ਕੇ ਬਿਲਕੁਲ ਇਹ ਨਹੀਂ ਲੱਗੇਗਾ ਕਿ ਤੁਸੀਂ ਇੰਡੀਆ ਦੇ ਵਿੱਚ ਹੋ,
ਰਾਜਸਥਾਨ ਦੇ ਵਿੱਚ
ਰਾਜਸਥਾਨ ਦੇ ਵਿੱਚ ਹੋ। ਜੀ ਬਿਲਕੁਲ।
ਬਿਲਕੁਲ। ਤੇ ਹੁਣ ਜੇਕਰ ਇੱਥੋਂ ਆਪਾਂ ਦੇਖੀਏ ਤਾਂ ਪ੍ਰਦੀਪ ਦੇਖਣ ਨੂੰ ਬਿਲਕੁਲ ਹੀ ਫੋਰਨ ਦੀ ਟੱਚ ਲੱਗਦਾ ਆ, ਇਦਾਂ ਫੀਲ ਹੁੰਦਾ ਆ ਕਿ ਅਸੀਂ ਕਿਸੇ ਬਾਹਰਲੀ ਮੁਲਕ ਦੇ ਵਿੱਚ ਪਹੁੰਚ ਚੁੱਕੇ ਆ।
ਜੀ।
ਇੱਕ ਜਿਹੜੀ ਕਲਰ ਕੋਡ ਜਿਹੜਾ ਇਹਨੂੰ ਦਿੱਤਾ ਹੋਇਆ ਆ, ਕਿਉਂਕਿ ਐਟ the moment ਤਾਂ ਬਹੁਤ ਧੁੱਪ ਆ, ਬਟ ਜਦੋਂ ਈਵਨਿੰਗ ਟਾਈਮ ਹੁੰਦਾ, ਕਿਉਂਕਿ ਲਾਸਟ ਟਾਈਮ ਜਦੋਂ ਮੈਂ ਆਈ ਸੀਗੀ ਉਦੋਂ ਸ਼ਾਮ ਸੀਗੀ ਤੇ ਖੂਬਸੂਰਤ ਨਜ਼ਾਰਾ ਸੀ।
ਜੀ।
ਉਸ ਟਾਈਮ ਆਪਣੀ <laughs> ਟੀਮ ਜਿਹੜੀ ਆ ਉਦੋਂ ਹੈ ਨਹੀਂ ਸੀਗੀ, ਤੇ ਨਹੀਂ ਉਸ ਟਾਈਮ ਇਹਨੂੰ ਮੈਂ ਕਵਰ ਕਰਕੇ ਆਪਾਂ ਜ਼ਰੂਰ ਜਾਣਾ ਸੀਗਾ। ਤੇ ਪ੍ਰਦੀਪ ਇੱਕ ਖਾਸ ਖਾਸ ਖਾਸੀਅਤ ਇਸ ਥਾਂ ਦੀ ਇਹ ਆ ਕਿ ਇੱਥੇ ਖਾਣ ਪੀਣ ਦੇ ਜਿਹੜੀਆਂ ਆਊਟਲੈਟਸ ਜਿਹੜੀਆਂ ਆ ਉਹ ਵੀ ਬਹੁਤ ਆ, ਰੈਸਟੋਰੈਂਟ ਜਿੱਦਾਂ ਆਪਾਂ ਕਹਿ ਲਈਏ ਢਾਬੇ ਟਾਈਪ ਜਿਹੜੇ ਆ ਜਿੱਥੇ ਆਪਾਂ ਨੂੰ ਇੰਡੀਅਨ ਫੂਡ ਮਿਲਦਾ ਆ।
ਜੀ
ਤੇ ਜੇ ਇੱਧਰਲੇ ਪਾਸੇ ਆਪਾਂ ਨਿਗਾਹ ਮਰਾਈਏ ਤੇ ਉੱਥੇ ਆਪਾਂ ਨੂੰ ਕਹਿ ਲਈਏ ਕਿ ਫੋਰਨ ਟਾਈਪ ਜਿਹੜਾ ਆ ਫੂਡ ਮਿਲੂਗਾ।
ਉੱਥੇ ਇੱਕ ਡਰੈਗਨ ਬਾਲਸ ਤੇ ਗ੍ਰਿਲ ਮਾਸਟਰ ਦੇ ਵਿੱਚ ਆ ਤੇ ਯਮੀ ਰੋਲਸ ਆ ਤੇ ਇੱਧਰ ਇੱਕ ਹੰਗਰੀ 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 ਪੁਆਇੰਟ।
ਕੁੱਲ ਮਿਲਾ ਕੇ ਜਿਹੜੀ ਵੀ ਚੀਜ਼ ਤੁਸੀਂ ਇੱਛਾ ਕਰੋਗੇ, ਉਹ ਤੁਹਾਨੂੰ ਇੱਥੇ ਪ੍ਰਗਟ ਮਿਲੂਗੀ।
ਬਿਲਕੁਲ। ਤੇ ਜਿਹੜੀ ਇਧਰੋਂ ਦਿਖਾ ਲਈ ਅਸੀਂ, ਰਮਨ ਨੂੰ ਕਵਾਂਗੇ ਕਿ ਥੋੜਾ ਕਲੋਜ਼ ਅਪ ਕਰਕੇ ਦਿਖਾ ਲੈ ਕਿ ਏਰੀਆ ਜਿਹੜਾ ਬਣਾਇਆ ਹੋਇਆ ਸਿਟਿੰਗ ਦਾ, ਐਜ I said ਕਿ ਸ਼ਾਮ ਦਾ ਜਿਹੜਾ ਟਾਈਮ ਹੈ ਨਾ, ਉਹ ਬਹੁਤ ਹੀ ਖੂਬਸੂਰਤ ਹੁੰਦਾ ਤੇ ਉੱਪਰ ਜਿਹੜੇ ਪੱਖੇ ਲੱਗੇ ਹੋਏ ਆ, ਆਫ ਕੋਰਸ ਇਹ ਮੈਨੂੰ ਜਿੱਥੇ ਤੱਕ ਲੱਗਦਾ ਕਿ ਇਹਨਾਂ ਦੇ ਵਿੱਚੋਂ ਮਿਸਟ ਨਿਕਲਦੀ ਆ, ਪਾਣੀ ਠੰਡਾ, ਤੇ ਉਹਦੇ ਨਾਲ ਜਿਹੜੇ ਬੈਠ ਕੇ ਇੱਥੇ ਬਾਹਰ ਖਾਂਦੇ ਪੀਂਦੇ ਆ ਤਾਂ ਉਹਨਾਂ ਨੂੰ ਇੱਕ ਸ਼ਾਂਤੀ ਦੇ ਨਾਲ ਬੈਠਦੇ ਆ ਤੇ ਇੱਕ ਬਹੁਤ ਹੀ ਇੱਕ ਠੰਡਾ ਜਿਹਾ ਮਾਹੌਲ ਕ੍ਰੀਏਟ ਕਰ ਦਿੰਦੇ ਆ।
ਜੀ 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 ਉਹ ਸ਼ਾਂਤੀ ਨਾਲ ਬੈਠੇ, ਬਿਲਕੁਲ। ਅੱਛਾ ਜੀ, ਸਾਗਰ ਰਤਨ ਵੀ ਹੈ ਇੱਥੇ।
ਬਿਲਕੁਲ। ਤੇ ਚਾਵਲਾਸ ਟੂ ਆਪਣਾ ਫੇਮਸ ਜਿਹੜਾ ਹੈਗਾ ਆ, ਆਪਣੇ ਜੇ ਗੱਲ ਕਰੀਏ ਆਪਣੇ ਜ਼ੀਰਕਪੁਰ ਦੀ, ਚਾਵਲਾਸ ਦਾ ਬਹੁਤ ਮਸ਼ਹੂਰ ਆ।
ਜੀ ਬਿਲਕੁਲ।
ਇਹ ਨਾਨ ਵੈਜ ਵਾਸਤੇ ਵੀ ਬਹੁਤ ਮਸ਼ਹੂਰ ਹੈਗੇ ਆ ਤੇ ਵੈਜ ਵਾਸਤੇ ਤਾਂ ਹੈਗੇ ਹੀ ਹੈਗੇ ਆ।
ਤੇ ਫਿਲਹਾਲ ਅਗਰ ਜਗ੍ਹਾ ਦੀ ਗੱਲ ਕਰੀਏ ਤਾਂ ਹਲੇ ਵੀ ਡਿਵੈਲਪਮੈਂਟ ਦੇ ਵਿੱਚ ਹੀ ਨਜ਼ਰ ਆ ਰਹੀ ਹੈ, ਕਿਤੇ ਨਾ ਕਿਤੇ ਕੋਈ ਨਾ ਕੋਈ ਕੰਮ ਚੱਲ ਹੀ ਰਿਹਾ ਹੈ।
ਬਿਲਕੁਲ। ਆਹ ਉੱਪਰ ਥੱਲੇ ਜਿਹੜੀਆਂ ਦੋਨੇ ਯੂਨਿਟਸ ਖਾਲੀ ਆ, ਇਹ ਵੀ ਬਣ ਰਹੀਆਂ ਤੇ ਨਾਲ ਦੀ ਜਿਹੜੀ ਆ, ਜਿੱਥੇ ਤੱਕ ਮੈਨੂੰ ਲੱਗਦਾ ਕਿ ਥੱਲੇ ਵੀ ਜਿਹੜੀ ਹੈਗੀ ਯੂਨਿਟਸ, ਉਹ ਵੀ ਜਾਂ ਤਾਂ ਉਹ ਪਾਰਟੀ ਵਾਸਤੇ ਜਿਹੜੇ ਆ ਇੱਕ ਫਨ ਪਾਰਟੀ ਜਿਹੜਾ ਫੰਕਸ਼ਨ ਵਗੈਰਾ ਹੁੰਦੇ ਆ, ਉਹਦੇ ਵਾਸਤੇ ਜਿੱਦਾਂ ਹਾਂ ਬੁੱਲ ਰੱਖਿਆ ਹੋਇਆ, ਇਹਦੇ ਉੱਤੇ ਰਾਈਡ ਕਰਕੇ ਜਦੋਂ ਇਹ ਘੁੰਮਦਾ ਆ ਤੇ ਇੱਕ ਫਨ ਵਾਸਤੇ ਪਾਰਟੀ ਪਲਾਨਰਸ ਆਪਾਂ ਕਹਿ ਸਕਦੇ ਆ, ਸ਼ਾਇਦ ਉਹਨਾਂ ਦੀ ਇਹ ਯੂਨਿਟ ਹੋਊਗੀ।
ਜੀ ਜੀ
ਤੇ ਪ੍ਰਦੀਪ, ਜੇ ਆਪਾਂ ਇੱਥੋਂ ਬਾਹਰ ਨਿਕਲ ਕੇ ਆਪਣੇ ਇੱਧਰਲੇ ਪਾਸੇ ਜਾਈਏ ਤਾਂ ਇੱਕ ਬਹੁਤ ਹੀ ਖੂਬਸੂਰਤ ਇਹ ਨਜ਼ਾਰਾ ਜਿਹੜਾ ਦੇਖਣ ਨੂੰ ਮਿਲਦਾ ਸੀਗਾ ਅੱਜ ਤੋਂ 6 ਮਹੀਨੇ ਪਹਿਲਾਂ।
ਜੀ। ਅੱਛਾ ਅੱਛਾ ਜੀ,
ਜੇ ਆਹ ਇੱਧਰਲੇ ਪਾਸੇ ਮੈਂ ਰਮਨ ਨੂੰ ਕਹੀਏ ਕਿ ਇੱਥੋਂ ਦਿਖਾ ਲੇ ਉੱਪਰ ਦੀ, ਇਹ ਥਾਂ ਜਿਹੜੀ ਆ ਇੱਕ ਫਲਾਈਂਗ ਰੈਸਟੋਰੈਂਟ ਬਣਿਆ ਸੀਗਾ,
ਫਲਾਈਂਗ ਰੈਸਟੋਰੈਂਟ, ਯਾਨੀ ਕਿ ਹਵਾ ਦੇ ਵਿੱਚ ਬੈਠ ਕੇ ਤੁਸੀਂ।
ਹਵਾ ਦੇ ਵਿੱਚ ਉੱਡਣ ਵਾਲਾ, ਹਵਾ ਦੇ ਵਿੱਚ ਬੈਠ ਕੇ ਇਹਦੇ ਉੱਤੇ ਲੰਚ ਡਿਨਰ ਜਿਹੜਾ ਆ, ਲੋਕੀ ਆਣ ਕੇ, ਸਪੈਸ਼ਲੀ ਤੁਹਾਡੇ ਵਰਗੇ ਯੂਥ ਜਿਹੜੇ ਸੀ ਨਾ, ਉਹ ਆਣ ਕੇ ਇੱਥੇ ਬਹੁਤ ਹੀ ਆਨੰਦ ਮਾਣਦੇ ਸੀ ਤੇ ਕਈ ਲੋਕ ਜਿਹੜੇ ਆ ਫੈਮਿਲੀਜ਼ ਦੇ ਨਾਲ ਵੀ ਇੱਥੇ ਆਉਂਦੇ ਸੀ ਤੇ ਬੱਚਿਆਂ ਦੇ ਖੇਡਣ ਵਾਸਤੇ ਥੱਲੇ ਵੀ ਉਹਨਾਂ ਨੇ ਇੱਥੇ ਅਰੇਂਜਮੈਂਟ ਕੀਤਾ ਹੋਇਆ ਸੀਗਾ ਕਿ ਬੱਚੇ ਥੱਲੇ ਖੇਲਣ ਤੇ ਪੇਰੈਂਟਸ ਜਿਹੜੇ ਹੈਗੇ ਆ ਇਸ ਥਾਂ ਤੇ ਜਿਹੜਾ ਹੈ ਨਾ ਆਪਣੀ ਲੰਚ ਜਾਂ ਡਿਨਰ ਨੂੰ ਇੰਜੋਏ ਕਰ ਸਕਣ।
ਜੀ ਜੀ।
ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀ ਇਹਦੀਆਂ ਆਪਣੀਆਂ ਛਾਪ ਜਿਹੜੀ ਹੈਗੀ ਆ ਥੱਲੇ ਇਹਦੇ ਛੱਡੀ ਹੋਈ ਆ ਕਿ ਇਹ ਏਰੀਆ ਵੀ ਕਿਸੇ ਦਿਨ ਬਣਿਆ ਹੋਇਆ ਸੀਗਾ।
ਅੱਛਾ, ਆਈਡੀਆ ਤਾਂ ਵੈਸੇ ਬਹੁਤ ਵਧੀਆ ਸੀਗਾ ਜੀ ਕਿ ਹਵਾ ਦੇ ਵਿੱਚ ਬੈਠ ਕੇ ਤੁਸੀਂ ਆਪਣੇ ਡਿਨਰ ਦਾ ਮਜ਼ਾ ਲੈ ਸਕਦੇ ਹੋ।
ਬਹੁਤ ਬਿਲਕੁਲ। ਤੇ ਹੁਣ ਜੋ ਪ੍ਰਦੀਪ ਇਹਦੀ ਖਸਤਾ ਹਾਲਤ ਹੋਈ ਆ, ਇਹਦੇ ਉੱਤੇ ਲਿਖਿਆ ਵੀ ਆ ਏਅਰ ਡਾਈਨਿੰਗ, ਮਤਲਬ ਹਵਾ ਦੇ ਵਿੱਚ ਬੈਠ ਕੇ ਤੇ ਆਪਣੇ ਇਸ ਡਿਨਰ ਨੂੰ, ਇਸ ਲੰਚ ਨੂੰ ਤੁਸੀਂ ਇੰਜੋਏ ਕਰਨਾ।
ਤੇ ਇਸ ਟਾਈਮ ਹੁਣ ਪ੍ਰਦੀਪ, ਇਹ ਕਵਰ ਜਿਹੜੇ ਚੇਅਰਾਂ ਦੇ ਉੱਤੇ ਦੁਹਾਈਆਂ ਪਾ ਰਹੇ ਆ ਵਿਚਾਰੇ ਕਿ ਆਵੇ ਕੋਈ
ਸਾਨੂੰ ਚੱਕੇ ਸਾਨੂੰ ਵਰਤੇ।
ਤੇ ਸਾਡਾ ਕੋਈ ਵਰਤੇ। ਤੇ ਜੇ ਮੈਂ ਪ੍ਰਦੀਪ ਸੋਚਾਂ, ਜਿਹੜੀ ਮੇਰੀ ਆਪਣੀ ਥਿੰਕਿੰਗ ਹੈਗੀ ਆ ਕਿ ਜੇ ਇਸ ਹੀ ਰੈਸਟੋਰੈਂਟ ਨੂੰ ਗਰਾਊਂਡ ਲੈਵਲ ਤੇ ਜਿੱਦਾਂ ਇਹ ਬਣਿਆ ਆ, ਇੱਥੇ ਵੀ ਬਾਹਰ ਵੀ ਉੱਦਾਂ ਚੇਅਰਾਂ ਦੂਜੇ ਪਾਸੇ ਰੱਖੀਆਂ, ਇੱਥੇ ਬਣ ਰੱਖ ਸਕਦੇ ਆ ਤੇ ਇਸ ਨੂੰ ਇੱਕ ਬਾਰ ਟਾਈਪ ਬਣਾ ਸਕਦੇ ਆ।
ਬਿਲਕੁਲ।
ਸੌਰੀ ਦੋਸਤੋ, ਮੈਂ ਬੜਾਵਾ ਨਹੀਂ ਦਿੰਦੀ ਹੈਗੀ ਕਿ ਡਰਿੰਕ ਕਰਨ, <laughs> ਪਰ ਗਰਮੀ ਆ ਤੇ ਇਸ ਚੀਜ਼ ਨੂੰ ਯੂਟਿਲਾਈਜ਼ ਕਰਨ ਨੂੰ, ਜਾਂ ਇੱਥੇ ਬੈਠ ਕੇ ਲੋਕੀ ਜਿਹੜੇ ਹੈਗੇ ਆ ਕਿ ਇੱਕ ਬਾਰ ਐਂਡ ਰੈਸਟੋਰੈਂਟ ਟਾਈਪ ਜਿਹੜੇ ਅੱਜ ਕੱਲ੍ਹ ਬਹੁਤ ਹੀ ਟ੍ਰੈਂਡਿੰਗ ਵਿੱਚ ਹੈਗੇ ਆ, ਵੀ ਜਿਹੜੇ ਆਊਟਲੈਟਸ ਜਿੱਦਾਂ ਚੰਡੀਗੜ੍ਹ ਬਹੁਤ ਹੈਗੇ ਇੱਦਾਂ ਦੀਆਂ ਥਾਂ ਜਿੱਥੇ ਇੱਥੇ ਬੈਠ ਕੇ ਆਣ ਕੇ ਲੋਕੀ ਬਾਹਰ ਦਾ ਮਾਹੌਲ ਜਿਹੜਾ ਨਾ, ਬਾਹਰ ਬੈਠ ਕੇ ਖਾਣਾ ਪੀਣਾ ਇੰਜੋਏ ਕਰਦੇ ਆ, ਤੇ ਇਹ ਚੀਜ਼ ਨੂੰ ਯੂਟਿਲਾਈਜ਼ ਕੀਤਾ ਜਾ ਸਕਦਾ ਆ।
ਜੀ ਜੀ, ਇੰਜੋਏ ਕਰਦੇ ਆ ਜੀ।
ਤੇ ਇਹ ਆ ਕਿ ਸਾਡੇ ਕੋਲ ਤਾਂ ਪੈਸੇ ਹੈ ਨਹੀਂਗੇ, ਠੀਕ ਹੈ ਨਾ, ਸਾਡੀਆਂ ਤੇ ਜੇਬਾਂ ਖਾਲੀ ਆ, <laughs> ਨਹੀਂ ਤਾਂ ਇਹਦੇ ਉੱਤੇ ਅਸੀਂ ਲਾ ਕੇ ਤੇ ਇਹਨੂੰ ਖੜਾ ਕਰ ਸਕਦੇ ਆ ਕਿ ਹਾਂਜੀ ਆਈਡੀਆ ਸਾਡੇ ਕੋਲ ਹੈਗੇ ਆ ਵੀ ਇਸ ਨੂੰ ਇੱਦਾਂ ਕਰ ਸਕਦੇ। ਜੇ ਕੋਈ ਸੁਣ ਰਿਹਾ ਆ ਸਾਡੀ ਆਵਾਜ਼
ਹੋ ਸਕਦਾ ਜੀ ਆਉਂਦੇ 6 ਮਹੀਨਿਆਂ ਨੂੰ ਜਦੋਂ ਆਪਾਂ ਆਈਏ।
ਤੇ ਇਸ ਥਾਂ ਨੂੰ ਵਿਚਾਰੀ ਨੂੰ ਇਹ ਚੇਅਰਾਂ ਜਿਹੜੀਆਂ ਆਵਾਜ਼ਾਂ ਲਾ ਰਹੀਆਂ ਰੋ ਰੋ ਕੇ, ਸਾਡੇ ਕੱਪੜੇ ਜਿਹੜੇ ਹੈਗੇ ਆ ਉੱਪਰ ਪਾ ਕੇ ਤੁਸੀਂ ਇੱਕ ਤਰ੍ਹਾਂ ਦਾ ਸਾਡਾ ਕਫਨ ਚੜਾ ਦਿੱਤਾ ਕਾਲਾ ਕੱਪੜਾ ਪਾ ਕੇ।
ਜੀ
ਇਹ ਕਫਨ ਲਾਵੋ ਸਾਡੇ, ਆਵੋ ਤੇ ਸਾਡੇ ਉੱਤੇ ਕੁਛ ਕੁਛ ਥੋੜੇ ਪੈਸੇ ਖਰਚ ਕੇ ਤੇ ਇਹਨੂੰ ਜਾਨ ਪਾਓ ਇਹਦੇ ਵਿੱਚ ਤੇ ਦੁਬਾਰੇ ਇਸ ਜਗ੍ਹਾ ਨੂੰ ਲਾਈਵਲੀ ਕਰੋ।
ਜੀ। ਤਾਂ ਦੋਸਤੋ ਹੋਰ ਵੀ ਬਹੁਤ ਅਗਰ ਇੱਥੇ ਗੱਲ ਕਰੀਏ, ਬੱਚਿਆਂ ਦੇ ਲਈ ਗੇਮਿੰਗ ਜ਼ੋਨ ਆ, ਬਹੁਤ ਜਲਦੀ ਇੱਥੇ ਸਿਨੇਮਾ ਆਉਣ ਵਾਲਾ ਆ। ਤਾਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਰਾਜਸਥਾਨ ਕਿਸੇ ਗੱਲੋਂ ਇਸ ਵੇਲੇ ਪਿਛੜਿਆ ਹੋਇਆ, ਰਾਜਸਥਾਨ 'ਚ ਸਾਰਾ ਕੁਝ ਹੈ
ਬਿਲਕੁਲ ਬਿਲਕੁਲ ਪ੍ਰਦੀਪ। ਤੇ ਜੇ ਆਪਾਂ ਗੱਲ ਕਰੀਏ ਨਾ ਇੱਥੇ ਦੀ, ਆਪਾਂ ਦੋਸਤਾਂ ਨੂੰ ਥੋੜੀ ਕੁ ਸਾਂਝੀ ਵੀ ਕਰਾਂਗੇ ਕਿ ਇੱਥੇ ਦੇ ਜਿਹੜੇ ਕੋਠੀਆਂ ਹੈਗੀਆਂ ਆ ਬਹੁਤ ਅਮੇਜ਼ਿੰਗ ਆ, ਵੱਡੀਆਂ ਵੱਡੀਆਂ ਆ, ਖੁੱਲੀਆਂ ਆ।
ਜੀ। ਹੂੰ
ਤੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਜਦੋਂ ਕੋਈ ਵੀ ਆਪਾਂ ਡਿਵੈਲਪਮੈਂਟ ਕਰਦੇ ਆ ਨਾ, ਉਨੀ ਥਾਂ ਦੇ ਵਿੱਚ ਇਹ ਇੱਕ ਸੁਸਾਇਟੀ ਖੜੀ ਕਰ ਦਿੰਦੇ ਆ ਜਿੰਨੀ ਥਾਂ ਦੇ ਵਿੱਚ ਇੱਕ ਇੱਕ ਘਰ ਦਾ ਵਿਹੜਾ ਆ, ਠੀਕ ਹੈ ਨਾ।
ਜੀ ਜੀ।
ਤੇ ਇੱਥੇ ਜਿਹੜੇ ਰਾਜਸਥਾਨ ਦੇ ਲੋਕ ਆ ਨਾ, ਉਹ ਜਿੱਦਾਂ ਕਹਿੰਦੇ ਹੁੰਦੇ ਖੁੱਲੇ ਦਿਲ ਵਾਲੇ ਆ ਤੇ ਖੁੱਲੇ ਖੁੱਲੇ ਉਹਨਾਂ ਦੇ ਵਿਹੜੇ ਆ।
ਹੱਥਾਂ ਪੈਰਾਂ ਦੇ ਵੀ ਬਹੁਤ ਖੁੱਲੇ ਆ ਜੀ ਉਹ, ਹੱਡ ਪੈਰ ਵੀ ਆਪਾਂ ਵੇਖਾਂਗੇ ਤਾਂ ਆਪਾਂ ਛੋਟੇ ਛੋਟੇ ਲੱਗਦੇ ਆ, ਉਹ ਲੰਬੇ ਲੰਬੇ ਨੇ।
ਬਿਲਕੁਲ ਬਿਲਕੁਲ। ਤੇ ਜੇ ਇੱਧਰਲੇ ਪਾਸੇ ਵੀ ਆਪਾਂ ਝਾਤੀ ਮਰਾਈਏ, ਸਾਹਮਣੇ ਵੀ ਜਿਹੜੀ ਡਿਵੈਲਪਮੈਂਟ ਹੋ ਰਹੀ ਆ, ਫਿਰ ਇੱਕ ਵਾਰੀ ਜੇ ਕਿਹਾ ਜਾਵੇ ਕਿ ਰਾਜਸਥਾਨ ਹੁਣ ਕਿਸੇ ਨਾਲੋਂ ਘੱਟ ਨਹੀਂ, ਕਿਸੇ ਵੀ ਸੂਬੇ ਦੇ ਨਾਲੋਂ ਬਹੁਤ ਫਾਸਟ ਜਿਹੜੀ ਹੈਗੀ ਹੈ ਡਿਵੈਲਪਮੈਂਟ ਇੱਥੇ ਹੋ ਰਹੀ ਆ। ਇਹ ਨਹੀਂ ਕਿ ਜਿੱਦਾਂ ਕੁਆਲਿਟੀ ਹੈ ਨਹੀਂ, ਕੁਆਲਿਟੀ ਪੱਖੋਂ ਵੀ ਵਰਲਡ ਕਲਾਸ ਜਿਹੜੇ ਆ ਨਾ ਚੀਜ਼ਾਂ ਆ ਰਹੀਆਂ, ਤੇ ਉਸ ਦਾ ਨਤੀਜਾ ਸਾਡੇ ਪਿੱਛੇ ਜਿਹੜਾ ਹੈਗਾ ਆ ਤੁਹਾਨੂੰ ਦਿਖਾ ਚੁੱਕੇ ਆ।
ਹੂੰ
ਇਹਦੇ ਨਾਲ ਇੱਕ ਸੁਸਾਇਟੀ ਹੈਗੀ ਬਣ ਰਹੀ ਪ੍ਰਦੀਪ, ਕੋਸ਼ਿਸ਼ ਕਰਦੇ ਹਾਂ ਵੀ ਉਹਦੇ ਵਿੱਚ ਵੀ ਆਪਾਂ ਐਂਟਰੀ ਕਰੀਏ।
ਜੀ। ਬਿਲਕੁਲ।
ਤੇ ਜੇ ਆਪਾਂ ਨੂੰ ਐਕਸੈਸ ਮਿਲ ਜਾਂਦਾ ਆ ਤੇ ਦੋਸਤਾਂ ਦੇ ਨਾਲ ਉਹ ਵੀ ਸ਼ੇਅਰ ਕਰੀਏ ਕਿ ਜਿਹੜੀਆਂ ਸੁਸਾਇਟੀਜ਼ ਆ ਪੰਜਾਬ ਦੇ ਨਾਲੋਂ ਕਿੰਨੀਆਂ ਕੁ ਵੱਖਰੀਆਂ ਆ, ਕੀ ਡਿਫਰੈਂਸਸ ਉਹਨਾਂ ਸੁਸਾਇਟੀਆਂ ਦੇ ਵਿੱਚ ਆ।
ਜੀ। ਜੀ।
ਤੇ ਦੋਸਤੋ, ਹੁਣ ਇੱਥੋਂ ਅਸੀਂ ਲੈਂਦੇ ਆ ਇਜਾਜ਼ਤ। ਜਿੱਦਾਂ ਮੈਂ ਕਿਹਾ ਕਿ ਨਾਲ ਇੱਕ ਖੂਬਸੂਰਤ ਸੁਸਾਇਟੀ ਬਣ ਰਹੀ ਹੈ, ਜੇ ਸਾਨੂੰ ਉੱਥੇ ਐਕਸੈਸ ਮਿਲ ਜਾਂਦਾ ਨਾ ਜਾਣ ਦਾ ਤੇ ਵੀਡੀਓਗ੍ਰਾਫੀ ਕਰਨ ਦਾ, ਤੇ ਤੁਹਾਡੇ ਨਾਲ ਅਸੀਂ ਉਹ ਸ਼ੇਅਰ ਜ਼ਰੂਰ ਕਰਾਂਗੇ ਕਿ ਮੈਨੂੰ ਤਾਂ ਉਹ ਜਦੋਂ ਮੈਂ ਇੱਕ ਵਾਰੀ ਵਿਜ਼ਿਟ ਕੀਤਾ ਆ ਤੇ ਬਹੁਤ ਹੀ ਖੂਬਸੂਰਤ ਲੱਗੀ ਆ, ਤੇ ਉਮੀਦ ਕਰਦੀ ਆ ਕਿ ਸਾਨੂੰ ਐਕਸੈਸ ਮਿਲ ਜੂਗਾ, ਕਿਉਂਕਿ ਐਕਸੈਸ ਦੇਖਣ ਨੂੰ ਤਾਂ ਮਿਲ ਜਾਂਦਾ ਆ, ਬਟ ਵੀਡੀਓਗ੍ਰਾਫੀ ਕਰਨ ਦੇਣਗੇ ਨਹੀਂ ਕਰਨ ਦੇਣਗੇ, ਉਹਨਾਂ ਤੋਂ ਅਸੀਂ ਇਜਾਜ਼ਤ ਲਵਾਂਗੇ। ਜੇ ਅਸੀਂ ਅੰਦਰ ਵੜ ਕੇ ਵੀਡੀਓਗ੍ਰਾਫੀ ਕਰ ਸਕਦੇ ਹਾਂ ਤੇ ਤੁਹਾਡੇ ਨਾਲ ਪ੍ਰਦੀਪ, ਆਪਾਂ ਦੋਸਤਾਂ ਦੇ ਨਾਲ ਜ਼ਰੂਰ ਇਹਨੂੰ ਸ਼ੇਅਰ ਕਰਨਾ।
ਬਿਲਕੁਲ।
ਤੇ
ਤਾਂ ਦੋਸਤੋ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਲਦੀ, ਬਣੇ ਰਹਿਣਾ ਸਾਡੇ ਨਾਲ।